ਹਾਂਜੀ ਦੋਸਤੋ, ਪੰਜਾਬੀਆਂ ਦੇ ਲਈ ਬੜੀ ਖੁਸ਼ੀ ਦੀ ਖਬਰ ਆ ਕਿ ਪਰਲ ਕੰਪਨੀ 'ਚ ਜਿਨ੍ਹਾਂ ਦੇ ਪੈਸੇ ਲੱਗੇ ਸੀਗੇ ਵੀ ਉਹ ਹੁਣ ਵਾਪਸ ਹੋਣ ਲੱਗ ਪਏ ਆ। ਤੁਸੀਂ ਚੈੱਕ ਕਿੱਦਾਂ ਕਰਨਾ, ਤੁਹਾਨੂੰ ਅੱਗੇ ਸਾਰੀ ਅਸੀਂ ਵੀਡੀਓ ਦੱਸ ਦੇਣੀ ਆ। ਵੀਡੀਓ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ, ਪੂਰਾ ਸਟੇਟਸ ਤੁਸੀਂ ਦੇਖ ਸਕਦੇ ਆ ਜਿਨ੍ਹਾਂ ਦੇ ਪੈਸੇ ਵਾਪਸ ਆਏ ਆ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਦੋ ਹਜ਼ਾਰ ਵੀਹ ਤੇ ਇੱਕੀ ਦੇ ਵਿੱਚ ਸੇਬੀ ਨੇ ਕਹਿੰਦੇ ਆਪਣਾ ਇੱਕ ਪੋਰਟਲ ਖੋਲ੍ਹਿਆ ਸੀਗਾ ਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਰਜਿਸਟ੍ਰੇਸ਼ਨ ਕਰਵਾਈ ਸੀ, ਜਿਨ੍ਹਾਂ ਨੇ ਕਿ ਪੈਸਾ ਆਪਣਾ ਇਨਵੈਸਟ ਕੀਤਾ ਸੀਗਾ ਪਰਲ ਕੰਪਨੀ ਦੇ ਵਿੱਚ। ਤੇ ਹੁਣ ਤੁਸੀਂ ਵੀ ਇਸ ਵੈਬਸਾਈਟ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਆ ਕਿ ਤੁਹਾਡਾ ਪੈਸਾ ਵਾਪਸ ਆ ਗਿਆ ਵਾ ਤੇ ਹੋਰ ਜਿਨ੍ਹਾਂ ਨੇ ਵੀ ਪਰਲ ਕੰਪਨੀ ਦੇ ਵਿੱਚ ਪੈਸਾ ਲਗਾਇਆ ਸੀ ਕਿ ਉਹਨਾਂ ਦਾ ਪੈਸਾ ਵਾਪਸ ਆਇਆ ਵਾ। ਜਾਣੋ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਕਿ ਕਿਹਨਾਂ ਦੇ ਪੈਸੇ ਵਾਪਸ ਆ ਰਹੇ ਨੇ, ਕਿ ਤੁਸੀਂ ਰਜਿਸਟ੍ਰੇਸ਼ਨ ਕਰਵਾਈ ਸੀ। ਸਾਰੇ ਵੀਡੀਓ ਦੇ ਨਾਲ ਜੁੜੇ ਰਹੋ ਜੀ, ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਨੁਕਸਾਨ ਨਾ ਹੋਵੇ। ਜਿਨ੍ਹਾਂ ਨੇ ਵੀ ਪਰਲ 'ਚ ਪੈਸਾ ਲਗਾਇਆ ਵਾ, ਇਹ ਇਕੱਲੀ ਪੰਜਾਬ ਸਟੇਟ ਨਹੀਂ, ਹੋਰ ਵੀ ਕਈ ਸਟੇਟਾਂ ਨੇ ਜਿਨ੍ਹਾਂ ਦਾ ਪੈਸੇ ਵਾਪਸ ਆ ਰਹੇ ਨੇ, ਉਹ ਸਾਰੇ ਹੁਣ ਚੈੱਕ ਕਰ ਸਕਦੇ ਨੇ ਜੀ ਇਸ ਸਾਈਟ ਤੇ ਜਾ ਕੇ। ਆਪਾਂ ਵੀਡੀਓ ਲਗਾ ਰਹੇ ਹਾਂ, ਵੀਡੀਓ ਦੇ ਨਾਲ ਜੁੜੇ ਰਹੋ, ਅਖੀਰ ਤੇ ਸਾਰਿਆਂ ਨਾਲ ਸਾਂਝੀ ਵੀ ਕਰਿਓ, ਲਾਈਕ ਕਰਨਾ ਨਾ ਭੁੱਲਿਓ।
ਕ੍ਰੋਮ ਦੇ ਵਿੱਚ ਤੁਸੀਂ P A C L refund ਲਿਖ ਦੇਣਾ। ਜਦੋਂ ਤੁਸੀਂ ਇਹ ਲਿਖ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਸਾਈਟ ਆਵੇਗੀ, ਸੇਬੀ ਦੀ ਅਫੀਸ਼ੀਅਲ ਸਾਈਟ ਹੈ। ਇਸ ਤੇ ਰਿਫੰਡ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਜਦੋਂ ਆਪਾਂ ਇਸ ਨੂੰ ਖੋਲ੍ਹ ਲਵਾਂਗੇ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਸਟੈਪ ਬਾਈ ਸਟੈਪ ਕੀ ਕਰਨਾ। ਬਹੁਤ ਸੌਖਾ ਤਰੀਕਾ ਹੈ ਤੇ ਇਹਦੇ ਵਿੱਚ ਨੋਟਸ ਵੀ ਆਉਂਦੇ ਰਹਿੰਦੇ ਆ, ਲੇਟੈਸਟ ਨੋਟਸ ਹੈ ਜਿਹੜੇ ਉਹ ਤੁਹਾਨੂੰ ਇੱਥੇ ਮਿਲਦੇ ਰਹਿਣਗੇ। ਪਬਲਿਕ ਨੋਟਸ ਥੱਲੇ ਲਿਖਿਆ ਹੋਇਆ ਪਬਲਿਕ ਨੋਟਸ, ਤਾਂ ਇੱਥੇ ਤੁਸੀਂ ਜਾ ਕੇ ਸਾਰਾ ਕੁਝ ਚੈੱਕ ਕਰ ਸਕਦੇ ਹੋ। ਉਸ ਤੋਂ ਉੱਪਰ ਹੈ ਇਨਕੁਆਰੀ ਅਬਾਊਟ ਪੇਮੈਂਟ ਸਟੇਟਸ, ਤਾਂ ਤੁਸੀਂ ਇਸ ਨੂੰ ਨੱਪ ਦੇਣਾ, ਇਸ ਨੂੰ ਖੋਲ੍ਹ ਲੈਣਾ। ਜਦੋਂ ਤੁਸੀਂ ਇਸ ਨੂੰ ਖੋਲ੍ਹ ਦਿੱਤਾ ਨਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਓਪਨ ਹੋ ਜਾਵੇਗਾ। ਤਾਂ ਇੱਥੇ ਜਿਹੜਾ ਆ ਗਿਆ ਕਿ ਕਲੇਮ ਐਪਲੀਕੇਸ਼ਨ ਸਟੇਟਸ, ਤਾਂ ਇਹਦੇ ਲਈ ਤੁਸੀਂ ਕੀ ਕਰਨਾ, ਤੁਹਾਨੂੰ ਚਾਹੀਦਾ ਹੈ P A C L certificate number. ਤਾਂ ਜਦੋਂ ਤੁਸੀਂ ਪਰਲ ਕੰਪਨੀ ਦੇ ਵਿੱਚ ਪੈਸਾ ਲਾਇਆ ਸੀ ਜਾਂ ਤੁਸੀਂ ਸੇਬੀ ਦੀ ਜਦੋਂ ਪਹਿਲਾਂ ਫਾਰਮ ਭਰੇ ਗਏ ਸੀ, ਤਾਂ ਤੁਹਾਨੂੰ ਇੱਕ ਸਰਟੀਫਿਕੇਟ ਨੰਬਰ ਮਿਲਿਆ ਹੋਵੇਗਾ। ਵੀਹ ਇੱਕੀ ਦੇ ਵਿੱਚ ਜਿਹੜੇ ਫਾਰਮ ਭਰੇ ਗਏ ਸੀ, ਇਹ ਪੈਸਾ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲ ਰਿਹਾ ਜਿਨ੍ਹਾਂ ਨੇ ਫਾਰਮ ਭਰਿਆ ਪਹਿਲਾਂ। ਤਾਂ ਇਹ ਤੁਸੀਂ P A C L certificate number ਹੈ ਜਿਹੜਾ, ਉਹ ਤੁਸੀਂ ਇੱਥੇ ਭਰ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਜਿਹੜਾ ਕੈਪਚਾ, ਕੈਪਚਾ ਕਿਹੜਾ, ਜਿਹੜੇ ਸਾਈਡ ਤੇ ਅੱਖਰ ਲਿਖੇ ਹੋਏ ਨੇ, ਜੇ ਛੋਟੇ ਲਿਖੇ ਨੇ ਤਾਂ ਛੋਟੇ, ਜੇ ਵੱਡੇ ਲਿਖੇ ਹੋਏ ਨੇ ਤਾਂ ਵੱਡੇ, ਤੁਸੀਂ ਇਸ ਬਾਕਸ ਦੇ ਵਿੱਚ ਭਰ ਦੇਣੇ ਆ, ਡੱਬੇ ਦੇ ਵਿੱਚ ਭਰ ਦੇਣੇ ਆ। ਉਸ ਤੋਂ ਬਾਅਦ ਤੁਸੀਂ ਸਰਚ ਬਟਨ ਤੇ ਕਲਿੱਕ ਕਰ ਦੇਣਾ, ਤਾਂ ਤੁਹਾਡੇ ਸਾਹਮਣੇ ਸਾਰੀ ਡਿਟੇਲ ਹੈ ਜਿਹੜੀ ਤਾਂ ਉਹ ਆ ਜਾਵੇਗੀ। ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਕਿੰਨਾ ਪੈਸਾ ਜਿਹੜਾ ਉਹ ਮਿਲਿਆ, ਤਾਂ ਕਲੇਮ ਕਿੰਨਾ ਕੀਤਾ ਗਿਆ ਸੀ, ਪਰ ਜਿਹੜਾ ਇਹ ਬੰਦਾ ਹੈ ਤਾਂ ਉਹਦੇ ਖਾਤੇ ਦੇ ਵਿੱਚ ਕਿੰਨਾ ਭੇਜਿਆ ਗਿਆ ਜਿਨ੍ਹਾਂ ਦਾ ਇਹ ਸਰਟੀਫਿਕੇਟ ਨੰਬਰ ਹੈ। ਜਦੋਂ ਤੁਸੀਂ ਸਰਚ ਬਟਨ ਤੇ ਕਲਿੱਕ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਪੇਜ ਹੈ ਜਿਹੜਾ ਉਹ ਖੁੱਲ੍ਹ ਜਾਵੇਗਾ। ਇੱਥੇ ਸਾਰਾ ਕੁਝ ਲਿਖਿਆ ਹੋਇਆ ਉਹਨਾਂ ਦਾ P A C L registration number, ਉਸ ਤੋਂ ਬਾਅਦ ਉਹਨਾਂ ਦਾ ਨਾਮ, ਇਸ ਤੋਂ ਬਾਅਦ ਉਹਨਾਂ ਦਾ ਪੈਨ ਕਾਰਡ ਜਾਂ ਉਹਨਾਂ ਦਾ ਮੋਬਾਈਲ ਨੰਬਰ, ਉਹ ਸਾਰਾ ਕੁਝ ਇੱਥੇ ਲਿਖਿਆ ਹੋਇਆ ਹੈ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਅੱਗੇ ਤਾਂ ਇਹਦੇ ਵਿੱਚ ਕਿੰਨੀ ਪੇਮੈਂਟ ਹੈ ਜਿਹੜੀ ਉਹ ਖਾਤੇ ਦੇ ਵਿੱਚ ਭੇਜੀ ਗਈ ਹੈ। ਤਾਂ ਜਦੋਂ ਆਪਾਂ ਥੋੜਾ ਸਾਈਡ ਤੇ ਸਕਰੋਲ ਕਰਾਂਗੇ ਤਾਂ ਇੱਥੇ ਕੀ ਲਿਖਿਆ ਹੋਇਆ ਹੈ? ਟੋਟਲ ਅਮਾਉਂਟ ਕਲੇਮਡ। ਤਾਂ ਕਿੰਨੀ ਕਲੇਮ ਕੀਤੀ ਗਈ ਸੀ? ਜੇਕਰ ਤੁਸੀਂ ਪੰਜਾਹ ਹਜ਼ਾਰ ਰੁਪਈਆ ਕੀਤਾ ਜਾਂ ਚਾਲੀ ਕੀਤਾ, ਤਾਂ ਉਹਨਾਂ ਨੇ ਕਿਹਾ ਕਿ ਤੁਹਾਨੂੰ ਛੇ ਹਜ਼ਾਰ ਮਿਲੇਗਾ ਜਾਂ ਪੰਜ ਹਜ਼ਾਰ ਮਿਲੇਗਾ। ਜਿੰਨਾ ਤੁਸੀਂ ਪਰਲ ਕੰਪਨੀ ਦੇ ਟਾਈਮ ਜਦੋਂ ਸਟਾਰਟਿੰਗ ਦੇ ਵਿੱਚ ਲਾਇਆ ਸੀ, ਸ਼ਾਇਦ ਓਨਾ ਹੀ ਮਿਲ ਰਿਹਾ ਹੈ। ਤੁਸੀਂ ਕਲੀਅਰ ਕਰ ਲੈਣਾ ਇੱਕ ਵਾਰੀ, ਤੁਸੀਂ ਇਹਨਾਂ ਦੀ ਅਫੀਸ਼ੀਅਲ ਸਾਈਟ ਤੇ ਜਾ ਕੇ ਖੁਦ ਵੀ ਪੜ੍ਹ ਸਕਦੇ ਹੋ। ਤਾਂ ਇਹ ਲਿਖਿਆ ਹੋਇਆ ਹੈਗਾ ਜਿਵੇਂ ਕਿ ਸੈਂਤੀ ਹਜ਼ਾਰ ਪੰਜ ਸੌ ਰੁਪਈਆ, ਪਰ ਇਹਦੇ ਵਿੱਚ ਐਲੀਜੀਬਲ ਰਿਫੰਡ ਅਮਾਉਂਟ ਸਿਰਫ ਛੇ ਹਜ਼ਾਰ ਪੰਜਾਹ ਰੁਪਈਏ ਤਾਂ ਇਹ ਲਿਖਿਆ ਹੋਇਆ ਹੈ। ਤਾਂ ਉਹਨਾਂ ਨੇ ਕਿਹਾ ਕਿ ਸੈਂਤੀ ਹਜ਼ਾਰ ਪੰਜ ਸੌ ਦਾ ਕਲੇਮ ਸੀਗਾ ਇਨਵੈਸਟਰ ਵੱਲੋਂ, ਤਾਂ ਜਿਹੜੀ ਉਹਨਾਂ ਨੂੰ ਰਕਮ ਹੈ ਜਿਹੜੀ ਭੇਜੀ ਗਈ ਹੈ ਖਾਤੇ ਦੇ ਵਿੱਚ, ਉਹ ਛੇ ਹਜ਼ਾਰ ਪੰਜਾਹ ਰੁਪਈਏ ਭੇਜੀ ਗਈ ਹੈ। ਤਾਂ ਥੱਲੇ ਇਹਨਾਂ ਨੇ ਲਾਈ ਜਿਹੜੀ ਲਾਈਨ ਲਿਖੀ ਹੈ, ਇਹਦੇ ਵਿੱਚ ਮੈਂਸ਼ਨ ਵੀ ਕੀਤਾ ਹੋਇਆ ਕਿ ਜਿਹੜੀ ਪੇਮੈਂਟ ਹੈ ਤਾਂ ਇਹ ਖਾਤੇ ਦੇ ਵਿੱਚ ਹੈ ਜਿਹੜੀ ਉਹ ਭੇਜ ਦਿੱਤੀ ਗਈ ਹੈ। ਤਾਂ ਇਸ ਤਰ੍ਹਾਂ ਤੁਸੀਂ ਪਰਲ ਕੰਪਨੀ ਦਾ ਪੈਸਾ, ਜਿਨ੍ਹਾਂ ਨੇ ਫਾਰਮ ਭਰੇ ਸੀ ਪਹਿਲਾਂ, ਸੇਬੀ ਵੱਲੋਂ ਫਾਰਮ ਭਰਵਾਏ ਗਏ ਸੀ, ਤਾਂ ਉਹਨਾਂ ਨੂੰ ਪੈਸਾ ਜਿਹੜਾ ਇਹ ਮਿਲ ਰਿਹਾ ਹੈਗਾ। ਤਾਂ ਤੁਸੀਂ ਆਪਣਾ ਸਟੇਟਸ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ।